ਕਿਸਾਨ ਅੰਦੋਲਨ ਵੇਲੇ ਕਿਸਾਨ ਦੇ ਨਾਲ ਮਜ਼ਦੂਰ ਏਕਤਾ ਵਾਲੇ ਨਾਅਰੇ 'ਚ ਮਜ਼ਦੂਰ ਨੂੰ ਤਾਂ ਜਿਵੇਂ ਜ਼ਬਰਦਸਤੀ ਜੋੜਿਆ ਗਿਆ ਸੀ, ਤੇ ਜੇਕਰ ਇਦਾਂ ਦਾ ਕੋਈ ਕਦਮ ਨਹੀਂ ਚੁੱਕਿਆ ਜਾਂਦਾ ਤਾਂ ਪੰਜਾਬ ਜਾਂ ਫਿਰ ਕਿਸਾਨਾਂ ਦੇ ਖੇਤੀ ਤੋਂ ਬਾਹਰ ਹੋਣ ਦੀ ਰਫ਼ਤਾਰ ਵੱਧ ਸਕਦੀ ਹੈ। ਪਿਛਲੇ ਪੰਤਾਲੀ ਵਰ੍ਹਿਆਂ 'ਚ ਚਾਰ ਲੱਖ ਛੱਬੀ ਹਜ਼ਾਰ ਕਿਸਾਨ ਨੇ ਜਿਹੜੇ ਖੇਤੀ ਤੋਂ ਬਾਹਰ ਹੋ ਚੁੱਕੇ ਨੇ ਜਾਂ ਖੇਤੀ ਛੱਡ ਚੁੱਕੇ ਨੇ। ਪੰਜਾਬੀਆਂ ਦੇ ਇਸ ਅਨਸਿਵਲਾਈਜ਼ਡ ਰਵੱਈਏ ਕਰਕੇ ਨਾ ਅੱਜ ਦੇ ਟਾਈਮ ਤੇ ਕੋਈ ਵੀ ਵੱਡੀ ਕੰਪਨੀ ਪੰਜਾਬ 'ਚ ਆਪਣਾ ਪ੍ਰੋਜੈਕਟ ਲੈ ਕੇ ਨਹੀਂ ਆਉਂਦੀ। ਹੁਣ ਕਹਿਣ ਨੂੰ ਤਾਂ ਬੜੇ ਲੋਕ ਕਹਿਣਗੇ ਕਿ ਉਹ ਚਾਰ ਸੌ ਵੀ ਯੂਪੀ ਬਿਹਾਰ ਵਾਲੇ ਹੋਣਗੇ। ਉਹ ਯੂਪੀ ਬਿਹਾਰ ਵਾਲੇ ਇਸ ਕਰਕੇ ਹੋਣਗੇ ਕਿਉਂਕਿ ਭਾਈ ਪੰਜਾਬੀ ਤਾਂ ਕੰਮ ਕਰਕੇ ਰਾਜੀ ਨਹੀਂ। ਅਸੀਂ ਉਹਨਾਂ ਨੂੰ ਬੰਨ੍ਹ ਕੇ ਜਾਂ ਉਹਨਾਂ ਤੋਂ ਹੀ ਪਰਾਲੀ ਨੂੰ ਅੱਗ ਲਗਾ ਕੇ ਬਿਲਕੁਲ ਇਹ ਸਾਬਤ ਕਰ ਦਿੰਦੇ ਹਾਂ ਵੀ ਭਾਈ ਜਿਹੜਾ ਗੋਦੀ ਮੀਡੀਆ ਦਿਖਾਉਂਦਾ ਹੈ ਨਾ, ਅਸੀਂ ਇੰਨ ਬਿੰਨ ਇਦਾਂ ਦੇ ਹੀ ਹਾਂ, ਉਹ ਸੱਚ ਦਿਖਾ ਰਿਹਾ ਹੈ। ਭਾਰਤ ਦੀ ਰਾਜਨੀਤੀ ਇੱਕ ਐਸੇ ਜਨਸਮੂਹ ਤੇ ਆਧਾਰਿਤ ਹੈ ਜਿਹਨੇ ਭੀੜ ਦਾ ਨਿਰਮਾਣ ਕੀਤਾ ਹੈ। ਇਹ ਜਿਹੜੀ ਭੀੜ ਹੈ ਨਾ, ਇਹ ਤਰਕ ਤੇ ਸਵਾਲ ਬਰਦਾਸ਼ਤ ਨਹੀਂ ਕਰ ਸਕਦੀ। ਇਹ ਸਰਕਾਰ ਨੂੰ ਹੀ ਦੇਸ਼ ਰੂਪੀ ਮੰਨਦੀ ਹੈ ਤੇ ਨੇਤਾ ਨੂੰ ਸਰਵਉੱਚ, ਜਿਹਦੇ 'ਚ ਸਾਰੀਆਂ ਆਤਮਾਵਾਂ ਵਸਦੀਆਂ ਨੇ। ਇਹ ਜਿਹੜੀ ਇਦਾਂ ਦੀ ਰਾਜਨੀਤੀ ਹੈ ਨਾ, ਇਹ ਕਰੋਨਾ ਵਰਗੀ ਮਹਾਮਾਰੀ ਨੂੰ ਥਾਲੀਆਂ ਖੜਕਾ ਕੇ ਤੇ ਦੀਵੇ ਜਗਾ ਕੇ ਭਜਾਉਣ ਦਾ ਪ੍ਰਚਾਰ ਕਰਦੀ ਹੈ। ਇਹ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਇਦਾਂ ਦੀ ਰਾਜਨੀਤੀ ਤੋਂ ਆਸਵੰਦ ਹੋਏ ਬੈਠੇ ਹਾਂ। ਕਦੇ ਤੋਲਾ ਕਦੇ ਮਾਸਾ, ਉਹਦੀ ਗੱਲ ਦਾ ਕੀ ਭਰਵਾਸਾ। ਇਸ ਅਖਾਣ ਦਾ ਮਤਲਬ ਪਤਾ ਕੀ ਹੈ? ਕਿ ਜਿਹੜਾ ਕਦੇ ਕੁਝ ਕਹੇ, ਕਦੇ ਕੁਝ ਕਹੇ, ਕਦੇ ਵੱਡੇ ਵੱਡੇ ਮਨਸੂਬੇ ਬੰਨੇ ਤੇ ਕਦੇ ਜਮੀ ਢੇਰੀ ਢਾਹ ਕੇ ਬਹਿ ਜਾਏ, ਇਦਾਂ ਦੇ ਬੰਦੇ ਦੇ ਇਕਰਾਰਾਂ ਦਾ ਕੀ ਭਰੋਸਾ। ਹੁਣ ਇਹ ਅਖਾਣ ਤਾਂ ਲਾਗੂ ਹੁੰਦੀ ਹੈ ਸਰਕਾਰਾਂ ਤੇ, ਪਰ ਇੱਕ ਅਖਾਣ ਹੋਰ ਹੈ ਜਿਹੜੀ ਕਿਰਤੀ ਮਿਹਨਤੀ, ਖਾਸ ਕਰਕੇ ਸਾਡੇ ਪੰਜਾਬ ਦੇ ਮਿਹਨਤਕਸ਼ ਲੋਕਾਂ ਤੇ ਵੀ ਲਾਗੂ ਹੁੰਦੀ ਹੈ। ਕਰ ਸੇਵਾ ਖਾ ਸੇਵਾ। ਮਤਲਬ ਜਿਹੜਾ ਸੇਵਾ ਕਰਦਾ ਨਾ, ਉਹਨੂੰ ਸੇਵਾ ਦਾ ਫਲ ਮਿਲਦਾ ਜ਼ਰੂਰ ਹੈ। ਪਰ ਸੇਵਾ ਦੀ ਪਰਿਭਾਸ਼ਾ ਕੀ ਹੈ? ਸਾਨੂੰ ਤਾਂ ਸ਼ਾਇਦ ਸੇਵਾ ਵਰਗੇ ਸ਼ਬਦਾਂ ਦੇ ਅਰਥ ਵੀ ਨਹੀਂ ਪਤਾ ਕਿ ਗੁਰੂ ਘਰਾਂ 'ਚ ਕਿਸੇ ਵੀ ਤਰੀਕੇ ਦੀਆਂ ਲੋੜਾਂ ਦੀ ਪੂਰਤੀ ਕਰਨਾ ਹੀ ਸੇਵਾ ਹੈ। ਆਪਣਾ ਕਮਾ ਕੇ ਕਿਰਤ ਕਮਾਈ ਕਰਕੇ ਮਿਹਨਤ ਦਾ ਖਾਣਾ ਵੀ ਇੱਕ ਤਰੀਕੇ ਦੀ ਸੇਵਾ ਹੀ ਹੈ। ਆਪਣੇ ਪ੍ਰਤੀ, ਸਮਾਜ ਪ੍ਰਤੀ, ਆਸਥਾ ਪ੍ਰਤੀ ਸਾਨੂੰ ਰਹਿਬਰਾਂ ਨੇ ਕੁਝ ਸਿਧਾਂਤ ਦਿੱਤੇ ਆ। ਹੁਣ ਇਦਾਂ ਦੀ ਗੱਲ ਨਹੀਂ ਹੈ ਕਿ ਉਹਨਾਂ ਨੇ ਸਾਨੂੰ ਸਾਡੇ ਹੱਕਾਂ ਦੇ ਪ੍ਰਤੀ ਆਵਾਜ਼ ਬੁਲੰਦ ਕਰਨ ਤੋਂ ਵਰਜਿਆ, ਪਰ ਜਿੱਥੇ ਸੁਧਾਰ ਦੀ ਲੋੜ ਹੈ ਉਹਦੇ ਤੇ ਕੰਮ ਕਰਕੇ ਅੱਗੇ ਵਧਣਾ ਵੀ ਉਹਨਾਂ ਦੀ ਸਿੱਖਿਆ ਦਾ ਹੀ ਇੱਕ ਹਿੱਸਾ ਹੈ। ਆ ਸੋਸ਼ਲ ਮੀਡੀਆ ਤੇ ਕੁਝ ਸਮਾਂ ਪਹਿਲਾਂ ਇੱਕ ਤਸਵੀਰ ਵਾਇਰਲ ਹੁੰਦੀ ਹੈ ਜਿਹਦੇ ਤੇ ਹਰ ਕਿਸੇ ਵੱਲੋਂ ਕਿਸਾਨੀ ਨਾਲ ਸੰਬੰਧਿਤ ਆਪਣੇ ਆਪਣੇ ਜਜ਼ਬਾਤ ਲਿਖ ਕੇ ਪਾਏ ਗਏ। ਪੰਜਾਬ ਦੇ ਖੇਤੀ ਮਾਹਰ ਡਾਕਟਰ ਦਵਿੰਦਰ ਸ਼ਰਮਾ ਨੇ ਵੀ ਇਸੇ ਤਸਵੀਰ ਤੇ ਆਪਣੀ ਪ੍ਰਤੀਕਿਰਿਆ ਦਿੰਦਿਆਂ ਹੋਇਆਂ ਕਿਹਾ ਵੀ ਜੇਕਰ ਪੰਜਾਬ ਦੇ ਕਿਸਾਨ ਨੂੰ ਝੋਨੇ ਦੇ ਸੰਕਟ ਦੇ ਚਲਦਿਆਂ ਸਰਕਾਰ ਨੂੰ ਮਾਈ-ਬਾਪ ਮੰਨ ਕੇ ਉਹਦੇ ਅੱਗੇ ਹੱਥ ਜੋੜਨੇ ਪੈਣ, ਬੇਨਤੀ ਕਰਨੀ ਪਵੇ, ਤਾਂ ਕਿਸਾਨ ਲੀਡਰਸ਼ਿਪ ਨੂੰ ਵੀ ਥੋੜ੍ਹੀ ਬਹੁਤੀ ਜ਼ਿੰਮੇਵਾਰੀ ਤਾਂ ਲੈਣੀ ਚਾਹੀਦੀ ਹੈ ਵੀ ਕਿਸਾਨ ਦੇ ਮਾਣ ਨੂੰ ਬਹਾਲ ਕਰਨ 'ਚ ਉਹ ਅਸਫਲ ਰਹੇ ਨੇ। ਹਰ ਸੰਘਰਸ਼ ਦੇ ਵਿੱਚ ਨਾ ਕੁਝ ਕਾਲੀਆਂ ਭੇਡਾਂ ਹੁੰਦੀਆਂ ਨੇ, ਜਿਹੜੀਆਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਸੀ। ਪੀੜਤ ਵਰਗ ਕਿਸਾਨ ਉਸੇ ਸੰਘਰਸ਼ ਨੂੰ ਮੋਢਾ ਲਾਉਂਦਾ ਰਿਹਾ ਤੇ ਰਾਜਨੀਤਿਕ ਲੋਕ ਉਸੇ ਕਿਸਾਨ ਦੇ ਮੋਢੇ ਨੂੰ ਵਰਤਦੇ ਰਹੇ। ਬਸ ਨਾਕਾਮੀ ਇਹ ਰਹੀ ਵੀ ਭੋਲੇ ਭਾਲੇ ਕਿਸਾਨ ਨੂੰ ਆਪਣੇ ਨਾਲ ਚੱਲਦੀ ਇਸ ਖੇਡ ਬਾਰੇ ਪਤਾ ਹੀ ਨਾ ਲੱਗ ਸਕਿਆ। ਜ਼ੋਰ ਤਾਂ ਇਸ ਗੱਲ ਤੇ ਦੇਣਾ ਸੀ ਵੀ ਆਪਣੀਆਂ ਮੰਗਾਂ ਪੂਰੀਆਂ ਕਰਵਾ ਕੇ ਆਪਣਾ ਤੇ ਆਪਣੇ ਨਾਲਦਿਆਂ ਦਾ ਭਵਿੱਖ ਕਿਵੇਂ ਬਿਹਤਰ ਕਰਿਆ ਜਾ ਸਕਦਾ ਹੈ, ਪਰ ਜ਼ੋਰ ਇਸ ਗੱਲ ਤੇ ਰੱਖਿਆ ਵੀ ਸਰਕਾਰ ਨੂੰ ਕਿਵੇਂ ਭੰਡਿਆ ਜਾਵੇ। ਕਿਸਾਨੀ ਅੰਦੋਲਨ ਨੇ ਬੀਜੇਪੀ ਦੀ ਪੂਰੀ ਦੁਨੀਆ 'ਚ ਮਿੱਟੀ ਪਲੀਤ ਕਰਤੀ, ਪਰ ਕੀ ਤੁਹਾਨੂੰ ਲੱਗਦਾ ਵੀ ਵਾਕਈ ਬੀਜੇਪੀ ਨੂੰ ਕੋਈ ਫਰਕ ਪਿਆ ਹੋਣਾ? ਖੈਰ ਇਸ ਸਵਾਲ ਦਾ ਤਾਂ ਪਤਾ ਨਹੀਂ, ਪਰ ਆਪਣਾ ਜੋ ਨੁਕਸਾਨ ਹੋਇਆ ਉਹ ਬਹੁਤ ਦੁਖਦਾਇਕ ਸੀ।
साढ़े सात सौ के आसपास किसान शहीद हो गए।
और भारत सरकार की तरफ से एक भी शोक संदेश नहीं आया।
आप ये जो गाड़ी में देख रहे हैं, ये उन किसानों की अस्थियां हैं जो इस एक साल के दौरान इस आंदोलन में मृत्यु को प्राप्त हुए।
ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ। ਕਹਿੰਦੇ ਜਦੋਂ ਸੱਚ ਬੋਲੀਦਾ ਨਾ ਤਾਂ ਭਾਂਬੜ ਤਾਂ ਮੱਚਦਾ ਹੀ ਹੈ। ਹੁਣ ਇੱਥੇ ਥੋੜ੍ਹੀ ਜਿਹੀ ਗੱਲ ਆਪਾਂ ਮਸ਼ਹੂਰ ਆਗੂ ਹੰਸਰਾਜ ਹੰਸ ਦੀ ਵੀ ਕਰ ਲੈਂਦੇ ਹਾਂ, ਜਿਹੜੀ ਕਿ ਇੱਕ ਵੱਡੀ ਮਿਸਾਲ ਵੀ ਲਈ ਜਾ ਸਕਦੀ ਹੈ ਇਸ ਚਰਚਾ ਦਾ ਮਕਸਦ ਬਿਆਨ ਕਰਨ ਦੇ ਲਈ। ਸਰਕਾਰ ਕੋਈ ਵੀ ਆਵੇ, ਕਿਸੇ ਨਾ ਕਿਸੇ ਮਸਲੇ ਤੇ ਕੋਈ ਨਾ ਕੋਈ ਪੀੜਤ ਵਰਗ ਆਪਣੀ ਆਵਾਜ਼ ਬੁਲੰਦ ਕਰਦਾ ਹੀ ਹੁੰਦਾ ਹੈ ਤੇ ਇੱਕ ਜ਼ਿੰਮੇਵਾਰ ਨਾਗਰਿਕ ਹੁੰਦਿਆਂ ਸਾਡਾ ਫਰਜ਼ ਬਣਦਾ ਹੈ ਵੀ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਦਾ ਮਾਦਾ ਰੱਖੀਏ। ਕਿਸਾਨ ਅੰਦੋਲਨ ਵੇਲੇ ਕਿਸਾਨ ਦੇ ਨਾਲ ਮਜ਼ਦੂਰ ਏਕਤਾ ਵਾਲੇ ਨਾਅਰੇ 'ਚ ਮਜ਼ਦੂਰ ਨੂੰ ਤਾਂ ਜਿਵੇਂ ਜ਼ਬਰਦਸਤੀ ਜੋੜਿਆ ਗਿਆ ਸੀ, ਕਿਉਂਕਿ ਪੂਰੇ ਭਾਰਤ ਦੇ ਵਿੱਚ ਸਿਰਫ ਹੰਸਰਾਜ ਹੰਸ ਦਾ ਵਿਰੋਧ ਤੇ ਵਿਰੋਧ ਕਰਨ ਵੇਲੇ ਨੀਵੀਆਂ ਗੱਲਾਂ ਤੇ ਉਤਰ ਆਉਣਾ ਕੋਈ ਸਾਰਥਕ ਵਿਰੋਧ ਨਹੀਂ ਕਿਹਾ ਜਾ ਸਕਦਾ। ਉਸੇ ਤਰ੍ਹਾਂ ਦਾ ਵਿਰੋਧ ਜੇਕਰ ਕੈਪਟਨ ਤੇ ਮਹਾਰਾਣੀ ਦਾ ਵੀ ਹੁੰਦਾ ਤਾਂ ਗੱਲ ਹੋਰ ਹੋਣੀ ਸੀ, ਜਿਹਨੇ ਪਹਿਲਾਂ ਸਾਢੇ ਚਾਰ ਸਾਲ ਪੰਜਾਬ ਦੇ ਬਰਬਾਦ ਕਰਤੇ ਤੇ ਫਿਰ ਭਾਜਪਾ ਦੀ ਝੋਲੀ 'ਚ ਜਾ ਕੇ ਬਹਿ ਗਿਆ। ਹੰਸਰਾਜ ਹੰਸ ਦਾ ਵਿਰੋਧ ਕਰਨ ਵੇਲੇ ਉਹਨੂੰ ਤੇ ਉਹਦੇ ਸਾਥੀਆਂ ਨੂੰ ਜਾਤੀ ਸੂਚਕ ਗਾਲਾਂ ਕੱਢਣਾ ਕੋਈ ਬਹੁਤੀ ਚੰਗੀ ਗੱਲ ਨਹੀਂ ਸੀ।
ਕਿਸਾਨ ਜਥੇਬੰਦੀਆਂ ਦੇ ਸਿਰ ਤੇ ਮੈਂ ਸਿਰ ਰੱਖ ਕੇ ਬੇਨਤੀ ਕਰਦਾ ਕਿ ਮੈਨੂੰ ਮੈਨੂੰ ਇਕੱਲੇ ਨੂੰ ਹੀ ਰੋਕ ਰਹੇ ਤੁਸੀਂ, ਮੈਨੂੰ ਇਕੱਲੇ ਨੂੰ ਹੀ ਗਾਲਾਂ ਕੱਢ ਰਹੇ, ਮੈਨੂੰ ਇਕੱਲੇ ਨੂੰ ਹੀ ਟਾਰਗੇਟ ਤੁਸੀਂ ਬਣਾਇਆ।
ਤੇ ਜਦੋਂ ਸਾਹਮਣੇ ਉਹ ਅਗਲੇ ਨੇ ਇਸ ਚੀਜ਼ ਤੇ ਪ੍ਰਤੀਕਿਰਿਆ ਦਿੱਤੀ ਤਾਂ ਸਾਰੀ ਕਿਸਾਨੀ ਤਿਲਮਿਲਾ ਉੱਠੀ।
ਤਿੰਨ ਚਾਰ ਬੰਦੇ ਸੀ ਪਿੰਡ ਦੇ, ਉਹਦੇ ਵਿੱਚ ਜੇ ਮੈਂ ਕਿਸਾਨਾਂ ਨੂੰ ਕਵਾਂ ਫਿਰ ਇਹ ਕਿਸਾਨ ਮੁੱਦਾ ਕਿਉਂ ਬਣ ਗਿਆ, ਮੈਨੂੰ ਇਹ ਨਹੀਂ ਸਮਝ ਲੱਗਦੀ। ਉਹ ਤਿੰਨ ਚਾਰ ਬੰਦੇ ਸੀ ਪਿੰਡ ਦੇ ਹੀ, ਉਹਨਾਂ ਨੇ ਉਸ ਲੜਕੀ ਦੇ, ਤੁਸੀਂ ਪੰਜਾਬੀ ਇੰਨੇ ਬੇਗੈਰਤ ਹੋ ਗਏ, ਇੱਕ ਲੜਕੀ ਦੇ ਕੱਪੜੇ ਪਾਟੇ ਆ, ਉਹਦੀ ਮਾਂ ਨੂੰ ਬੇਹੁਰਮਤੀ ਕੀਤੀ ਗਈ ਆ, ਉਹਦਾ ਹਸਬੈਂਡ ਮੇਰੇ ਨਾਲ ਗਲ ਲਾ ਕੇ ਰੋ ਰਿਹਾ, ਮੈਂ ਉਹਨਾਂ ਦੀ ਹਮਾਇਤ ਕਰ ਰਿਹਾ। ਉਹ ਪੰਜਾਬੀ ਇੰਨੇ ਬੇਗੈਰਤ ਹੋ ਗਏ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ।
ਕਿ ਇਹੀ ਸਾਡੇ ਮੁੱਦੇ ਸੀ, ਇਹਨਾਂ ਚੀਜ਼ਾਂ ਲਈ ਅਸੀਂ ਇਕੱਠੇ ਹੋਏ ਸੀ। ਹੁਣ ਖੇਤੀ ਦੇ ਵਿੱਚ ਵਾਤਾਵਰਣ ਦੇ ਬਚਾਅ ਲਈ ਜਿਹੜੇ ਅਧਿਕਾਰੀ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਆਉਂਦੇ ਆ, ਅਸੀਂ ਉਹਨਾਂ ਨੂੰ ਬੰਨ੍ਹ ਕੇ ਜਾਂ ਉਹਨਾਂ ਤੋਂ ਹੀ ਪਰਾਲੀ ਨੂੰ ਅੱਗ ਲਗਾ ਕੇ ਬਿਲਕੁਲ ਇਹ ਸਾਬਤ ਕਰ ਦਿੰਦੇ ਹਾਂ ਵੀ ਭਾਈ ਜਿਹੜਾ ਗੋਦੀ ਮੀਡੀਆ ਦਿਖਾਉਂਦਾ ਹੈ ਨਾ, ਅਸੀਂ ਇੰਨ ਬਿੰਨ ਇਦਾਂ ਦੇ ਹੀ ਹਾਂ, ਉਹ ਸੱਚ ਦਿਖਾ ਰਿਹਾ ਹੈ।
ਤੂੰ ਐ ਕਹਿੰਦੀ ਮੁੜ ਕੇ ਨਾ ਭੇਜਾਂਗੇ ਸਾਨੂੰ। ਹਾਂ, ਵੀਡੀਓ ਅਸੀਂ ਹੁਣੇ ਕਰੀ ਜਾਂਦੇ ਆ, ਹੁਣੀ ਹੁਣੀ ਧੱਕੇ ਨਾਲ ਲਵਾਉਣੇ, ਧੱਕੇ ਨਾਲ। ਆਹ ਦੇਖੋ ਭਾਈ, ਅੱਗ ਬੁਝਾਉਣ ਵਾਲੇ ਆਏ ਸੀ, ਅੱਗ ਇਹਨਾਂ ਤੋਂ ਲਵਾਈ ਹੈ। ਅੱਗ ਬੁਝਾਉਣ ਵਾਲੇ ਆਏ ਸੀਗੇ, ਅੱਗ ਲਵਾਈ ਹੈ ਇਹਨਾਂ ਤੋਂ। ਖੜ ਜਾ, ਖੜ ਜਾ ਮਿੰਦਰਾ। ਅਸੀਂ ਆਪ ਖੁਦ ਕੋਲੇ ਖੜ ਕੇ ਅੱਗ ਲਾ ਕੇ ਆਏ ਆ। ਆਹ ਦੇਖੋ, ਇਹ ਅੱਗ ਬੁਝਾਉਣ ਆਏ ਸੀ ਬਾਈ, ਖੁਦ ਅੱਗ ਲਾਈ ਇਹਨਾਂ ਨੇ।
ਪੰਜਾਬ ਦੇ ਕੋਲੇ ਕੁੱਲ ਪੰਜਾਹ ਲੱਖ ਤੇਤੀ ਹਜ਼ਾਰ ਹੈਕਟੇਅਰ ਜ਼ਮੀਨ ਹੈ, ਜਿਹਦੇ ਚੋਂ ਕਿ ਵਾਹੁਣਯੋਗ ਜ਼ਮੀਨ ਬਿਆਲੀ ਲੱਖ ਇੱਕੀ ਹਜ਼ਾਰ ਹੈਕਟੇਅਰ ਹੈ ਤੇ ਪੰਜਾਬ ਦੀ ਔਸਤ ਜ਼ਮੀਨ ਮਾਲਕੀ ਤਿੰਨ ਪੁਆਇੰਟ ਛੇ ਦੋ ਹੈਕਟੇਅਰ ਹੈ, ਜਿਹਦੇ ਵਿੱਚ ਕਿ ਪਟਿਆਲਾ ਦੀ ਮੀਰੀ ਹੈ, ਜਿੱਥੇ ਔਸਤ ਮਾਲਕੀ ਚਾਰ ਪੁਆਇੰਟ ਚਾਰ ਪੰਜ ਹੈਕਟੇਅਰ ਹੈ। ਪੰਜਾਬ ਦੀ ਜਿਹੜੀ ਸਤਾਨਵੇਂ ਪੁਆਇੰਟ ਪੰਜ ਫੀਸਦੀ ਜ਼ਮੀਨ ਹੈ, ਉਹਦੇ ਕੋਲੇ ਪੱਕੇ ਸਿੰਚਾਈ ਦੇ ਸਾਧਨ ਨੇ ਤੇ ਪੰਜਾਬ ਦੇ ਵਿੱਚੋਂ ਚੁਰਾਨਵੇਂ ਫੀਸਦੀ ਜ਼ਮੀਨ ਇੱਦਾਂ ਦੀ ਹੈ ਜਿਹਤੋਂ ਸਾਲ ਦੇ ਵਿੱਚ ਇੱਕ ਤੋਂ ਵੱਧ ਫਸਲਾਂ ਲਈਆਂ ਜਾਂਦੀਆਂ ਨੇ। ਹੁਣ ਪੂਰੇ ਦੇਸ਼ 'ਚ ਦੇਖੀਏ ਤਾਂ ਪੰਦਰਾਂ ਸੌ ਇਕਹੱਤਰ ਪੁਆਇੰਟ ਚਾਰ ਦੋ ਲੱਖ ਹੈਕਟੇਅਰ ਜ਼ਮੀਨ ਹੈ, ਜਿਹੜੀ ਕਿ ਖੇਤੀਯੋਗ ਜ਼ਮੀਨ ਹੈ, ਜਿਹਦੇ 'ਚੋਂ ਪੰਜਾਬ ਕੋਲ ਸਿਰਫ ਢਾਈ ਫੀਸਦੀ ਹਿੱਸਾ ਹੀ ਹੈ। ਤੇ ਦੇਸ਼ ਦੀ ਜੇਕਰ ਔਸਤ ਜ਼ਮੀਨ ਮਾਲਕੀ ਦੇਖੋਗੇ ਤਾਂ ਇੱਕ ਪੁਆਇੰਟ ਜ਼ੀਰੋ ਅੱਠ ਹੈਕਟੇਅਰ ਹੀ ਹੈ, ਜੋ ਕਿ ਪੰਜਾਬ ਨਾਲੋਂ ਦੋ ਪੁਆਇੰਟ ਪੰਜ ਚਾਰ ਹੈਕਟੇਅਰ ਘੱਟ ਹੈ।
ਤੇ ਜੇਕਰ ਪਟਿਆਲੇ ਨਾਲ ਕੰਪੇਅਰ ਕਰੀਏ ਤਾਂ ਇਹਦਾ ਚੌਥਾ ਹਿੱਸਾ ਹੀ ਹੈ। ਰਾਜਸਥਾਨ ਕੋਲ ਦੇਸ਼ ਦੀ ਸਭ ਤੋਂ ਵੱਧ ਜ਼ਮੀਨ ਹੈ, ਦੋ ਸੌ ਅੱਠ ਲੱਖ ਤਿਹੱਤਰ ਹਜ਼ਾਰ ਹੈਕਟੇਅਰ, ਜੋ ਕਿ ਪੂਰੀ ਭਾਰਤ ਦੀ ਜ਼ਮੀਨ ਦਾ ਤੇਰਾਂ ਪੁਆਇੰਟ ਦੋ ਫੀਸਦੀ ਹਿੱਸਾ ਬਣਦਾ ਹੈ। ਇੱਕੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪੀ ਏ ਯੂ ਲੁਧਿਆਣਾ ਵਿਖੇ ਗੰਨੇ ਬਾਰੇ ਹੋਣ ਵਾਲੀ ਦੋ ਰੋਜ਼ਾ ਰਾਸ਼ਟਰੀ ਵਰਕਸ਼ਾਪ ਹੁੰਦੀ ਹੈ, ਜਿੱਥੇ ਡਾਕਟਰ ਤਿਲਕਰਾਜ ਸ਼ਰਮਾ ਵਰਗੇ ਖੇਤੀ ਵਿਗਿਆਨੀ ਇਹਨਾਂ ਫਸਲਾਂ ਦੇ ਉਤਪਾਦਨ ਤੇ ਇਹਨਾਂ ਤੋਂ ਹੋਣ ਵਾਲੇ ਮੁਨਾਫੇ ਦੀਆਂ ਪੋਸੀਬਿਲਿਟੀਆਂ ਬਾਰੇ ਗੱਲ ਕਰਦੇ ਆ। ਨਵੀਆਂ ਤਕਨੀਕਾਂ ਤੇ ਨਵੀਆਂ ਕਿਸਮਾਂ ਨੂੰ ਵੀ ਸਾਹਮਣੇ ਰੱਖਿਆ ਜਾਂਦਾ ਹੈ ਤੇ ਗੰਨਾ ਖੋਜੀਆਂ ਨੂੰ ਬਨਾਨਾ ਸ਼ੂਗਰ ਕੇਨ ਬਾਰੇ ਖੋਜ ਕਰਨ ਲਈ ਵੀ ਕਿਹਾ ਜਾਂਦਾ ਹੈ ਤੇ ਕਿਸਾਨਾਂ ਨੂੰ ਸੋਸ਼ਲ ਮੀਡੀਆ ਦੀ ਵਰਤੋਂ ਕਰਨ ਲਈ ਵੀ ਪ੍ਰੇਰਿਤ ਕੀਤਾ ਜਾਂਦਾ ਹੈ। ਆ ਪਿਛਲੇ ਅਕਤੂਬਰ ਦੇ ਮਹੀਨੇ 'ਚ ਹੀ ਪੰਜਾਬ ਰਾਜ ਕਿਸਾਨ ਤੇ ਖੇਤੀ ਕਾਮੇ ਕਮਿਸ਼ਨ ਦੇ ਚੇਅਰਮੈਨ ਤੇ ਖੇਤੀਬਾੜੀ ਨੀਤੀ ਤਿਆਰ ਕਰਨ ਲਈ ਬਣਾਈ ਗਈ ਗਿਆਰਾਂ ਮੈਂਬਰੀ ਕਮੇਟੀ ਦੇ ਕਨਵੀਨਰ ਡਾਕਟਰ ਸੁਖਪਾਲ ਸਿੰਘ ਨੇ ਇੱਕ ਪੰਜਾਬੀ ਚੈਨਲ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਨੂੰ ਵਪਾਰਕ ਉਦੇਸ਼ਾਂ ਦੇ ਲਈ ਨਾ ਪੱਛਮੀ ਦੇਸ਼ਾਂ ਨਾਲ ਜੋੜਨ ਦੀ ਲੋੜ ਹੈ ਤੇ ਇਸੇ ਵਾਸਤੇ ਭਾਰਤ ਪਾਕਿਸਤਾਨ ਦੇ ਵਾਹਗਾ ਬਾਰਡਰ ਨੂੰ ਖੋਲ੍ਹਣ ਦੀ ਸਿਫਾਰਸ਼ ਵੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਵੀ ਪੰਜਾਬ ਇੱਕ ਲੈਂਡਲੌਕ ਸਟੇਟ ਹੈ ਤੇ ਗੁਆਂਢੀ ਮੁਲਕ ਨਾਲ ਇਹਦੇ ਅਕਸਰ ਹੀ ਕੁੜੱਤਣ ਭਰੇ ਰਿਸ਼ਤੇ ਰਹਿੰਦੇ ਨੇ। ਉਹ ਗੱਲ ਵੱਖਰੀ ਹੈ ਵੀ ਰਾਜਨੀਤੀ ਕਰਕੇ ਨੇ। ਤੇ ਜੇਕਰ ਵਾਹਗਾ ਬਾਰਡਰ ਨੂੰ ਖੋਲ੍ਹ ਦਿੱਤਾ ਜਾਵੇ ਤਾਂ ਪੱਛਮੀ ਦੇਸ਼ਾਂ ਤੇ ਪੰਜਾਬ ਆਪਣੀ ਪਕੜ ਬਣਾਉਣ ਦੀ ਸਮਰੱਥਾ ਰੱਖਦਾ ਹੈ। ਪੰਜਾਬ 'ਚ ਖੇਤੀਬਾੜੀ ਮਸ਼ੀਨਰੀ ਵੱਡੇ ਪੱਧਰ ਤੇ ਬਣਦੀ ਹੈ ਤੇ ਪਾਕਿਸਤਾਨ, ਰੂਸ ਤੇ ਅਫਗਾਨਿਸਤਾਨ ਨੂੰ ਇਸ ਮਸ਼ੀਨਰੀ ਦੀ ਲੋੜ ਹੈ, ਜਿਹਨੂੰ ਕਿ ਪੰਜਾਬ ਪੂਰਾ ਕਰ ਸਕਦਾ ਹੈ। ਪੰਜਾਬ ਦੀਆਂ ਤਾਜ਼ਾ ਫਲ ਤੇ ਸਬਜ਼ੀਆਂ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਪਾਕਿਸਤਾਨ ਪਹੁੰਚਾਇਆ ਜਾ ਸਕਦਾ ਹੈ। ਤੇ ਇਸ ਤੋਂ ਇਲਾਵਾ ਚੰਡੀਗੜ੍ਹ ਜੈਪੁਰ ਕੋਰੀਡੋਰ ਬਣਾਉਣ ਦੀ ਵੀ ਗੱਲ ਕੀਤੀ ਗਈ। ਚੰਡੀਗੜ੍ਹ, ਹਰਿਆਣਾ, ਹਿਮਾਚਲ, ਪੰਜਾਬ ਤੇ ਜੰਮੂ ਨੂੰ ਵੀ ਇਸ ਕੋਰੀਡੋਰ ਦਾ ਫਾਇਦਾ ਮਿਲੇਗਾ। ਇਹਨਾਂ ਸੂਬਿਆਂ 'ਚ ਪੈਦਾ ਹੋਇਆ ਜਿਹੜਾ ਫਲ ਦਿੱਲੀ ਭੇਜਿਆ ਜਾਂਦਾ ਹੈ, ਦਿੱਲੀ ਨੂੰ ਕੱਟ ਕੇ ਉਹ ਕਾਂਡਲਾ ਤੇ ਚਾਬਹਾਰ ਵਰਗੇ ਬੰਦਰਗਾਹ ਤੇ ਆਸਾਨੀ ਨਾਲ ਭੇਜਿਆ ਜਾ ਸਕਦਾ ਹੈ, ਜਿਹਨੂੰ ਕਿ ਅੱਗੇ ਈਰਾਨ ਤੇ ਅਫਗਾਨਿਸਤਾਨ ਵਰਗੇ ਦੇਸ਼ਾਂ 'ਚ ਪਹੁੰਚਾਇਆ ਜਾ ਸਕਦਾ ਹੈ। ਪੰਜਾਬ ਦੀ ਕਿਸਾਨੀ ਦਾ ਇੱਕ ਤਿਹਾਈ ਹਿੱਸਾ ਸੀਮਾਂਤਕ ਜਾਂ ਛੋਟਾ ਕਿਸਾਨ ਹੈ, ਜਿਹੜਾ ਕਿ ਖੇਤੀ ਲਾਹੇਵੰਦ ਨਾ ਹੋਣ ਕਰਕੇ ਲਗਾਤਾਰ ਖੇਤੀ ਤੋਂ ਬਾਹਰ ਕੰਮਕਾਜ ਦੀ ਤਲਾਸ਼ ਕਰ ਰਿਹਾ ਹੈ ਜਾਂ ਫਿਰ ਵਿਦੇਸ਼ਾਂ ਦਾ ਰੁਖ ਕਰ ਰਿਹਾ ਹੈ। ਹੁਣ ਕਿਸਾਨ ਨੂੰ ਕਿਸਾਨ ਬਣਨ ਲਈ ਕਿਸੇ ਯੂਨੀਵਰਸਿਟੀ ਦੀ ਡਿਗਰੀ ਨੂੰ ਪਾਸ ਕਰਨ ਤੋਂ ਘੱਟ ਸਮਾਂ ਨਹੀਂ ਲੱਗਦਾ, ਪਰ ਫਿਰ ਵੀ ਇਹ ਖੇਤੀ 'ਚ ਪ੍ਰਵੀਨ ਬੰਦੇ ਜ਼ਮੀਨ ਦੀ ਘਾਟ ਕਾਰਨ ਖੇਤੀ ਤੋਂ ਬਾਹਰ ਅਜਿਹੇ ਕੰਮਕਾਰ ਦੀ ਤਲਾਸ਼ ਕਰ ਰਹੇ ਹੈ ਜਿਨ੍ਹਾਂ ਬਾਰੇ ਉਹਨਾਂ ਨੂੰ ਪੂਰਾ ਵੀ ਗਿਆਨ ਨਹੀਂ ਹੁੰਦਾ। ਬਸ ਇੱਥੇ ਲੋੜ ਹੈ ਥੋੜ੍ਹੀ ਜਿਹੀ ਸਮਝਦਾਰੀ, ਸਾਂਝ ਤੇ ਯੋਜਨਾਬੰਦੀ ਦੀ, ਤਾਂ ਕਿ ਸਾਰਿਆਂ ਨੂੰ ਵਧੀਆ ਤੇ ਲਾਹੇਵੰਦ ਖੇਤੀ ਨਾਲ ਜੋੜਿਆ ਜਾ ਸਕੇ। ਹੁਣ ਇਹਦੇ ਲਈ ਪ੍ਰਚਲਿਤ ਤਰੀਕਿਆਂ ਤੋਂ ਇਲਾਵਾ collective agriculture, F P O, cooperative, contract ਜਾਂ ਕੋਈ ਵੀ ਰਸਮੀ ਜਾਂ ਗੈਰ ਰਸਮੀ ਢੰਗ ਹੋ ਸਕਦਾ ਹੈ। ਬਸ ਲੋੜ ਹੈ ਤਾਂ ਚੰਗੀ ਨੀਅਤ ਤੇ ਉੱਦਮ ਦੀ। ਤੇ ਜੇਕਰ ਇੱਦਾਂ ਦਾ ਕੋਈ ਕਦਮ ਨਹੀਂ ਚੁੱਕਿਆ ਜਾਂਦਾ ਤਾਂ ਪੰਜਾਬ ਜਾਂ ਫਿਰ ਕਿਸਾਨਾਂ ਦੇ ਖੇਤੀ ਤੋਂ ਬਾਹਰ ਹੋਣ ਦੀ ਰਫ਼ਤਾਰ ਵੱਧ ਸਕਦੀ ਹੈ। ਪਿਛਲੇ ਪੰਤਾਲੀ ਵਰ੍ਹਿਆਂ 'ਚ ਚਾਰ ਲੱਖ ਛੱਬੀ ਹਜ਼ਾਰ ਕਿਸਾਨ ਨੇ ਜਿਹੜੇ ਖੇਤੀ ਤੋਂ ਬਾਹਰ ਹੋ ਚੁੱਕੇ ਨੇ ਜਾਂ ਖੇਤੀ ਛੱਡ ਚੁੱਕੇ ਨੇ, ਪਰ ਇਹਨੂੰ ਸਮਾਂ ਰਹਿੰਦਿਆਂ ਰੋਕਿਆ ਜਾ ਸਕਦਾ ਹੈ। ਮੱਧਕਾਲ ਤੇ ਆਧੁਨਿਕ ਕਾਲ ਦੇ ਵਿੱਚ ਵਿਕਸਿਤ ਹੋਈਆਂ ਲੋਕ ਲਹਿਰਾਂ ਜਿਵੇਂ ਕਿ ਗੁਰਮਤਿ ਲਹਿਰ, ਭਗਤੀ ਲਹਿਰ, ਸੂਫੀ ਲਹਿਰ, ਸਿੰਘ ਸਭਾ ਲਹਿਰ, ਗਦਰ ਲਹਿਰ, ਗੁਰਦੁਆਰਾ ਸੁਧਾਰ ਲਹਿਰ ਤੇ ਨਕਸਲਬਾੜੀ ਲਹਿਰ ਦੀ ਬਦੌਲਤ ਪੰਜਾਬ ਦੇ ਵਿੱਚ ਨਾ ਬਹੁਤ ਸਾਰਾ ਸਾਹਿਤ ਰਚਿਆ ਗਿਆ। ਤੇ ਜਦੋਂ ਵੀ ਕੋਈ ਸੰਘਰਸ਼ ਹੁੰਦਾ ਹੈ, ਇਹ ਕੰਮ ਹੁੰਦਾ ਹੀ ਹੈ। ਕਿਸਾਨੀ ਅੰਦੋਲਨ ਵੇਲੇ ਵੀ ਟਰਾਲੀ ਟਾਈਮਸ, ਗੁਰਮੁਖੀ ਵੰਗਾਰ ਇੱਦਾਂ ਦੇ ਅਖਬਾਰਾਂ ਦਾ ਆਰੰਭ ਹੋਣਾ ਇੱਕ ਚੰਗੀ ਘੜੀ ਦਾ ਸ਼ਗਨ ਮੰਨਿਆ ਜਾਂਦਾ ਸੀ, ਪਰ ਬਦਕਿਸਮਤੀ ਨਾਲ ਇਹ ਚੀਜ਼ਾਂ ਇਸ ਸੰਘਰਸ਼ ਚੋਂ ਸ਼ੁਰੂ ਹੋ ਕੇ ਉੱਥੇ ਹੀ ਖਤਮ ਹੋ ਗਈਆਂ। ਬੇਸ਼ੱਕ ਅੱਜ ਇਹ ਚੱਲ ਰਹੀਆਂ ਨੇ, ਪਰ ਅੱਜ ਇਹ ਚਰਚਾ ਦਾ ਵਿਸ਼ਾ ਕਿਉਂ ਨਹੀਂ? ਕਿਉਂ ਅਸੀਂ ਅੱਜ ਸੋਸ਼ਲ ਮੀਡੀਆ ਤੇ ਕੁਝ ਲੋਕਾਂ ਨੂੰ ਭੰਡਣ 'ਚ ਇੰਨੇ ਵਿਅਸਤ ਹੋ ਚੁੱਕੇ ਹਾਂ ਕਿ ਇਹਨਾਂ ਚੀਜ਼ਾਂ ਨੂੰ ਅਸੀਂ ਦੂਰ ਕਰਦੇ ਜਾ ਰਹੇ ਹਾਂ? ਤੁਹਾਡੀ ਜ਼ੁਬਾਨ ਤੇ ਮਾੜੇ ਸ਼ਬਦ ਕਿਉਂ ਆਉਂਦੇ ਨੇ? ਤੁਹਾਨੂੰ ਕੋਈ ਨਹੀਂ ਚੰਗਾ ਲੱਗਦਾ, ਤੁਸੀਂ ਦੇਖਣਾ ਬੰਦ ਕਰ ਦਿਓ। ਜੇ ਚੰਗੀਆਂ ਚੀਜ਼ਾਂ ਨੂੰ ਸਲਾਹੋਗੇ ਤਾਂ ਲੋਕ ਚੰਗੀਆਂ ਚੀਜ਼ਾਂ ਬਣਾਉਣਗੇ। ਗਲਤੀ ਇਕੱਲੀ ਉਹਨਾਂ ਦੀ ਨਹੀਂ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਪੰਜਾਬ ਦੇ ਪਾਣੀ ਨੂੰ ਬਚਾਉਣ ਲਈ, ਨਵੀਆਂ ਫਸਲਾਂ ਦੇ ਲਈ, ਨਵੀਆਂ ਕਿਸਮਾਂ ਦੇ ਲਈ, ਨਵੀਆਂ ਤਕਨੀਕਾਂ ਦੇ ਲਈ ਬੜੀਆਂ ਵਰਕਸ਼ਾਪਾਂ ਹੁੰਦੀਆਂ ਨੇ। ਪੰਜਾਬ ਦੇ ਕੋਲ ਬਹੁਤ ਵੱਡੇ ਲੈਵਲ ਦੇ ਬੁੱਧੀਜੀਵੀ ਹੈਗੇ ਨੇ, ਪਰ ਜਦੋਂ ਕੋਈ ਇੱਦਾਂ ਦੀਆਂ ਗੱਲਾਂ ਦੱਸਦਾ ਨਾ, ਤਾਂ ਸਾਡੇ ਵਿਚਾਰ ਪਤਾ ਕੀ ਹੁੰਦੇ ਆ? ਪਹਿਲਾਂ ਕਿੱਲਾ ਖੇਤੀ ਕਰਕੇ ਦੇਖ, ਫੇਰ ਗੱਲ ਕਰੀਂ। ਕਹਿੰਦੇ ਜੇ ਸਾਰਿਆਂ ਨੇ ਸਬਜ਼ੀ ਲਾ ਲਈ, ਸਾਰਿਆਂ ਨੇ ਆਲੂ ਬੀਜ ਲਏ, ਤਾਂ ਦਸ ਰੁਪਏ ਕਿਲੋ ਵੀ ਨਹੀਂ ਵਿਕਣੇ। ਮੈਨੂੰ ਲੱਗਦਾ ਇਸ ਸੋਚ ਨਾਲ ਤਾਂ ਬਦਲਾਅ ਆਉਣਾ ਮੁਸ਼ਕਲ ਹੈ। ਕ੍ਰਿਟੀਸਾਈਜ਼ ਹੀ ਕਰਨਾ ਹੈ ਤਾਂ ਘੱਟੋ ਘੱਟ ਤਰਕ ਤਾਂ ਲੱਭਿਆ ਕਰੋ। ਹਾਂ, ਇਹ ਗੱਲ ਜ਼ਰੂਰ ਹੈ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਕੁਝ ਲੋਕ ਆਪਣੀਆਂ ਹੀ ਚੀਜ਼ਾਂ ਵੀ ਲਿਖਦੇ ਨੇ ਕਿ ਅਸੀਂ ਕੰਟਰੈਕਟ ਫਾਰਮਿੰਗ ਕੀਤੀ ਸੀ, ਕੰਪਨੀ ਨੇ ਟਾਈਮ ਤੇ ਫਸਲ ਨਹੀਂ ਚੱਕੀ, ਫਸਲ ਖਰਾਬ ਹੋ ਗਈ ਤੇ ਕੰਪਨੀ ਵਾਲੇ ਸੌਰੀ ਬੋਲ ਕੇ ਚੱਲਦੇ ਬਣੇ। ਹੁਣ ਗੱਲ ਇਹ ਹੈ ਵੀ ਅੱਗੇ ਕੀ? ਕੰਟਰੈਕਟ ਦਾ ਅਸਲ 'ਚ ਮਤਲਬ ਕੀ ਹੁੰਦਾ ਹੈ? ਉਹਨਾਂ ਨੇ ਸੌਰੀ ਕਿਹਾ ਤੇ ਤੁਸੀਂ ਸੁਣ ਲਿਆ। ਕੰਟਰੈਕਟ ਦਾ ਅਸਲ ਮਤਲਬ, ਅਸਲੀ ਕਾਰਵਾਈ ਇਸ ਤੋਂ ਬਾਅਦ ਹੀ ਸ਼ੁਰੂ ਹੁੰਦੀ ਹੈ। ਕੀ ਅਸੀਂ ਕਦੇ ਉਹਦੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਹੈ? ਸੋ ਗੱਲ ਇਹੀ ਹੈ ਵੀ ਅਸੀਂ ਖੇਤੀ ਚੋਂ ਖੇਤੀ ਤੱਕ ਹੀ ਰਹਿਣਾ ਚਾਹੁੰਦੇ ਹਾਂ। ਜੋ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਵੀ ਅਸੀਂ ਅੱਗੇ ਵਧਣਾ ਹੀ ਨਹੀਂ ਚਾਹੁੰਦੇ, ਇਸ ਤੋਂ ਅੱਗੇ ਦੇ ਵੀ ਪੜਾਅ ਹੁੰਦੇ ਨੇ ਜੋ ਤੁਹਾਨੂੰ ਤੁਹਾਡਾ ਹੱਕ ਦਿਵਾ ਸਕਦੇ ਨੇ। ਪਰ ਗੱਲ ਇਹੀ ਹੈ ਵੀ ਉਹਦੇ ਲਈ ਪੜ੍ਹਨਾ ਪੈਣਾ, ਉਹਦੇ ਲਈ ਜਾਗਰੂਕ ਹੋਣਾ ਪੈਣਾ। ਪੰਜਾਬ ਨੇ ਕਈ ਦਹਾਕੇ ਅੱਗ ਨੂੰ ਝੱਲਿਆ ਤੇ ਜਿਨ੍ਹਾਂ ਨੂੰ ਇਸ ਅੱਗ ਦਾ ਸੇਕ ਲੱਗਿਆ ਨਾ, ਉਹਨਾਂ ਨੇ ਕਦੇ ਤਮੰਨਾ ਨਹੀਂ ਰੱਖੀ ਵੀ ਦੁਬਾਰਾ ਉਹਨਾਂ ਨੂੰ ਜ਼ਿੰਦਗੀ 'ਚ ਇੱਦਾਂ ਦਾ ਦ੍ਰਿਸ਼ ਦੇਖਣ ਨੂੰ ਮਿਲੇ। ਅੰਦੋਲਨ ਜਿੱਤ ਗਏ, ਧਰਨੇ ਜਿੱਤ ਗਏ, ਪਰ ਜਿਨ੍ਹਾਂ ਹਾਲਾਤਾਂ ਕਰਕੇ ਉਸ ਸੰਘਰਸ਼ ਦੀ ਸ਼ੁਰੂਆਤ ਕੀਤੀ ਸੀ, ਜਿਹੜਾ ਸੰਘਰਸ਼ ਵਿੱਢਿਆ ਸੀ, ਉਹਦੀ ਪ੍ਰਾਪਤੀ ਹੋਈ ਜਾਂ ਨਹੀਂ, ਅੱਜ ਤੱਕ ਕਿਸੇ ਕੋਲੇ ਇਸ ਚੀਜ਼ ਦਾ ਜਵਾਬ ਨਹੀਂ। ਜਾਂ ਕਹਿ ਸਕਦੇ ਹਾਂ ਵੀ ਜਵਾਬ ਹਰ ਕਿਸੇ ਦੇ ਅੰਦਰ ਹੈ, ਸ਼ਾਇਦ ਕੋਈ ਮੰਨਣ ਨੂੰ ਤਿਆਰ ਨਹੀਂ। ਪੰਜਾਬੀਆਂ ਦੇ ਇਸ ਅਨਸਿਵਲਾਈਜ਼ਡ ਰਵੱਈਏ ਕਰਕੇ ਨਾ ਅੱਜ ਦੇ ਟਾਈਮ ਤੇ ਕੋਈ ਵੀ ਵੱਡੀ ਕੰਪਨੀ ਪੰਜਾਬ 'ਚ ਆਪਣਾ ਪ੍ਰੋਜੈਕਟ ਲੈ ਕੇ ਨਹੀਂ ਆਉਂਦੀ। ਅਡਾਨੀ ਗਰੁੱਪ ਵੱਲੋਂ ਵੱਡੇ ਪੱਧਰ ਤੇ ਸ਼ੁਰੂ ਕਰਵਾਇਆ ਗਿਆ ਮਲਟੀ ਮਾਡਲ ਲੌਜਿਸਟਿਕ ਪਾਰਕ ਵੀ ਇਹਨਾਂ ਕਾਰਨਾਂ ਕਰਕੇ ਬੰਦ ਹੋ ਗਿਆ, ਜਿਹਦੇ ਸਿੱਟੇ ਵਜੋਂ ਚਾਰ ਸੌ ਲੋਕ ਬੇਰੁਜ਼ਗਾਰ ਹੋਏ। ਹੁਣ ਇਹ ਕਿਸਾਨੀ ਅੰਦੋਲਨ ਦੀ ਜਿੱਤ ਕਹੋਗੇ ਜਾਂ ਉਹਦੇ ਸਾਈਡ ਇਫੈਕਟ? ਹੁਣ ਕਹਿਣ ਨੂੰ ਤਾਂ ਬੜੇ ਲੋਕ ਕਹਿਣਗੇ ਵੀ ਉਹ ਚਾਰ ਸੌ ਵੀ ਯੂਪੀ ਬਿਹਾਰ ਵਾਲੇ ਹੋਣਗੇ। ਉਹ ਯੂਪੀ ਬਿਹਾਰ ਵਾਲੇ ਇਸ ਕਰਕੇ ਹੋਣਗੇ ਕਿਉਂਕਿ ਭਾਈ ਪੰਜਾਬੀ ਤਾਂ ਕੰਮ ਕਰਕੇ ਰਾਜੀ ਨਹੀਂ। ਤੇ ਇੱਕ ਪਿਛਲੀ ਵੀਡੀਓ ਤੇ ਹੋਰ ਕਮੈਂਟ ਆਇਆ ਸੀ ਕਿ ਮੈਂ ਤੁਹਾਡੀ ਹਰ ਇੱਕ ਗੱਲ ਨਾਲ ਸਹਿਮਤੀ ਰੱਖਦਾ, ਪਰ ਜੋ ਆਖਰੀ ਸ਼ਹੀਦੀਆਂ ਵਾਲੀ ਲਾਈਨ ਹੈ ਨਾ, ਉਹਦੇ ਨਾਲ ਸਹਿਮਤੀ ਨਹੀਂ ਰੱਖਦਾ। ਖੈਰ, ਕਮੈਂਟ ਕਰਨ ਵਾਲੇ ਕਿਸੇ ਵੀ ਸੱਜਣ ਮਿੱਤਰ ਨਾਲ ਕੋਈ ਗੁੱਸਾ ਗਿਲਾ ਨਹੀਂ, ਪਰ ਅਫਸੋਸ ਤਾਂ ਇਸ ਗੱਲ ਦਾ ਹੈ ਕਿ ਜਿਸ ਮਕਸਦ ਲਈ ਵੀਡੀਓ ਬਣਾਈ ਗਈ ਸੀ, ਸਾਡੇ ਲੋਕ ਅੱਜ ਵੀ ਉਹਨੂੰ ਸਮਝਣ ਦੇ ਵਿੱਚ ਅਸਮਰੱਥ ਨੇ। ਵੀਡੀਓ ਬਣਾ ਕੇ ਕਿਸਾਨੀ ਜਾਂ ਕਿਸਾਨ ਅੰਦੋਲਨ ਨੂੰ ਭੰਡਣਾ ਮੇਰਾ ਵਿਸ਼ਾ ਹੈ ਹੀ ਨਹੀਂ ਸੀ। ਮੈਂ ਤਾਂ ਸਿਰਫ ਇਹੀ ਚਾਹੁੰਦਾ ਸੀ ਵੀ ਅਸੀਂ ਆਪਣੀਆਂ ਕਮੀਆਂ ਨੂੰ ਪਛਾਣ ਕੇ ਉਹਨਾਂ ਤੇ ਕੰਮ ਕਰਕੇ ਉਹਨਾਂ ਨੂੰ ਦੂਰ ਕੀਤਾ ਜਾ ਸਕੇ, ਆਪਣੇ ਆਪ ਨੂੰ ਇੰਨਾ ਕੁ ਕਾਬਿਲ ਬਣਾਇਆ ਜਾ ਸਕੇ ਕਿ ਮੌਕਾ ਪ੍ਰਸਤ ਸਰਕਾਰਾਂ ਅੱਗੇ ਸਾਨੂੰ ਹੱਥ ਨਾ ਅੱਡਣੇ ਪੈਣ। ਗੱਲ ਪੰਜਾਬ ਜਾਂ ਦੇਸ਼ ਦੇ ਕਿਸਾਨ ਦੀ ਨਹੀਂ, ਕਿਸਾਨ ਤਾਂ ਕਿਸਾਨ ਹੈ, ਉਹਦੀ ਮਿਹਨਤ ਉਹਨੂੰ ਤਕੜਾ ਬਣਾਉਂਦੀ ਹੈ ਕਿਸੇ ਵੀ ਚੁਣੌਤੀ ਨੂੰ ਸਰ ਕਰਨ ਦੇ ਲਈ। ਜੇ ਉਹ ਚਾਹਵੇ ਤਾਂ ਕਿਸੇ ਵੀ ਕਾਰੋਬਾਰ ਦੇ ਵਿੱਚ ਜਾ ਕੇ ਚੋਖਾ ਮੁਨਾਫਾ ਖੱਟ ਸਕਦਾ ਹੈ। ਕੇਵਲ ਇੱਕ ਸੁਪਨਾ ਸਜਾ ਕੇ ਤੇ ਸਾਲਾਂ ਸਾਲ ਉਸ ਸੁਪਨੇ ਦੀ ਪੂਰਤੀ ਲਈ ਮਿਹਨਤ ਕਰਨ ਦੇ ਵਿੱਚ ਕੋਈ ਬੁਰਾਈ ਨਹੀਂ ਹੈ, ਪਰ ਕੇਵਲ ਲੰਬਾ ਸਮਾਂ ਉਸੇ ਦੇ ਪਿੱਛੇ ਗਵਾ ਕੇ ਤੁਰ ਜਾਣਾ ਕੋਈ ਸਿਆਣਪ ਵੀ ਨਹੀਂ ਹੈ। ਪੈਸਾ ਬਹੁਤ ਕੁਝ ਹੋ ਸਕਦਾ ਹੈ, ਪਰ ਸਭ ਕੁਝ ਤਾਂ ਨਹੀਂ। ਅੱਜ ਸਾਨੂੰ ਲੋੜ ਹੈ ਸਾਡੇ ਦਿਮਾਗ ਨੂੰ ਸਾਡੇ ਜਜ਼ਬਾਤਾਂ ਤੋਂ ਜ਼ਿਆਦਾ ਤਕੜਾ ਕਰਨ ਦੀ, ਕਿਉਂਕਿ ਜੇ ਦਿਲ ਦੀ ਸੁਣ ਸੁਣ ਕੇ ਜਾਨਾਂ ਗਵਾਉਂਦੇ ਰਹੇ ਨਾ, ਤਾਂ ਆਉਣ ਵਾਲੀਆਂ ਪੁਸ਼ਤਾਂ ਕੋਲੇ ਕੁਝ ਨਹੀਂ ਬਚਣਾ। ਅੱਜ ਪੰਜਾਬ ਦੀਆਂ ਪੁਰਾਣੀਆਂ ਪੀੜ੍ਹੀਆਂ ਨੂੰ ਅਸੀਂ ਯਾਦ ਕਰਦੇ ਹਾਂ, ਪਰ ਕੀ ਆਪਾਂ ਕੁਝ ਇਦਾਂ ਦਾ ਕਰ ਰਹੇ ਹਾਂ ਵੀ ਅਗਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ? ਸਿਆਣੇ ਕਹਿੰਦੇ ਵੀ ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ। ਸਾਨੂੰ ਅੱਤ ਨਹੀਂ, ਪਰ ਅਤੀ ਸਮਾਰਟ ਬਣਨ ਦੀ ਲੋੜ ਹੈ। ਸਾਨੂੰ ਇਹ ਸੋਚਣਾ ਪੈਣਾ ਹੈ ਵੀ ਅਸੀਂ ਕਿੰਨੇ ਕੁ ਮੁਨਾਫੇ ਲਈ ਕੀ ਕੀ ਗਵਾ ਕੇ ਆਏ ਹਾਂ। ਖੇਤੀ ਖੇਤਰ ਤੇ ਇਹਦੇ ਨਾਲ ਜੁੜੇ ਹੋਏ ਕੰਮਾਂ ਨੂੰ ਜਿਉਂਦਾ ਰੱਖਣ ਦੇ ਲਈ ਇਹਦੇ ਵਿੱਚ ਵੱਡੇ ਸੁਧਾਰਾਂ ਦੀ ਲੋੜ ਹੈ। ਮੌਜੂਦਾ ਮਿਹਨਤਾਨਾ ਵਿਵਸਥਾ ਤੇ ਫਸਲੀ ਚੱਕਰ ਦੇ ਵਿੱਚ ਖੇਤੀ ਸੁਧਾਰ ਲੈ ਕੇ ਆਉਣਾ ਹੀ ਕਾਫੀ ਨਹੀਂ ਹੈ। ਇਹਦੇ ਵਿੱਚ ਅਸਥਿਰ ਮੰਡੀਆਂ ਦੇ ਉੱਤੇ ਨਿਰਭਰਤਾ ਵੀ ਇੱਕ ਵੱਡੀ ਰੁਕਾਵਟ ਹੈ। ਕਿਸਾਨਾਂ ਦਾ ਸੰਘਰਸ਼ ਉੱਭਰ ਰਹੇ ਕੁਲੀਨ ਤੰਤਰ ਦੇ ਖਿਲਾਫ ਅਸੰਤੁਸ਼ਟੀ ਦਾ ਹੀ ਇੱਕ ਪ੍ਰਤੀਕਾਤਮਕ ਹਿੱਸਾ ਹੈ, ਕਿਉਂਕਿ ਇਹਦੇ ਨਾਲ ਨਾ ਇੱਕ ਡਰ ਜੁੜਿਆ ਹੋਇਆ ਹੈ ਵੀ ਖੇਤੀ ਖੇਤਰ ਦੇ ਵਿੱਚ ਇਹੀ ਕੁਝ ਵਾਪਰੇਗਾ। ਕਿਸਾਨੀ ਸੰਘਰਸ਼ ਦੇ ਅੱਜ ਦੇ ਪੜਾਅ ਬਾਰੇ ਕਜਲਬਾਸ਼ ਦੇ ਸ਼ਬਦਾਂ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਮੇਰੇ ਜਨੂਨ ਕਾ ਨਤੀਜਾ ਜ਼ਰੂਰ ਨਿਕਲੇਗਾ, ਇਸੀ ਸਿਆਹ ਸਮੁੰਦਰ ਸੇ ਨੂਰ ਨਿਕਲੇਗਾ। ਸ਼ੁਕਰੀਆ।